ਅੰਮ੍ਰਿਤਸਰ ਦੇ ਬੱਸ ਸਾਡੇ ਤੇ ਉਸ ਸਮੇਂ ਦਹਿਸ਼ਤ ਫੈਲ ਗਈ ਜਦੋਂ ਕੁਝ ਹਮਲਾਵਰਾਂ ਨੇ ਗੋਲੀਆਂ ਮਾਰ ਕੇ ਬੱਸ ਚੈਕਰ ਦਾ ਕਤਲ ਕਰ ਦਿੱਤਾ ਮ੍ਰਿਤਕ ਦੀ شناخت ਮੱਖਣ ਸਿੰਘ ਵਾਸੀ ਪਿੰਡ ਕਣਸ਼ਾਮਪੁਰ ਮਹਿਤਾ ਵਜੋਂ ਹੋਈ ਹੈ ਇਹ ਵਾਰਦਾਤ ਅੱਜ ਸਵੇਰੇ 10 ਵਜੇ ਦੇ ਕਰੀਬ ਉਸ ਸਮੇਂ ਵਾਪਰੀ ਜਦੋਂ ਤਿੰਨ ਹਮਲਾਵਰਾਂ ਨੇ ਆਉਂਦੇ ਸਾਰ ਹੀ ਬੱਸ ਚੈੱਕ ਕਰ ਮੱਖਣ ਸਿੰਘ ਤੇ ਅੰਨੇਵਾ ਗੋਲੀਆਂ ਚਲਾ ਦਿੱਤੀਆਂ ਵਾਰਦਾਤ ਮੌਕੇ ਘਟਨਾ ਸਥਾਨ ਤੇ ਮੌਜੂਦ ਸੂਤਰਾਂ ਨੇ ਦੱਸਿਆ ਕਿ ਇੱਥੇ ਲਗਭਗ ਅੱਧੀ ਦਰਜਨ ਤੋਂ ਵਧੇਰੇ ਗੋਲੀਆਂ ਚੱਲੀਆਂ ਹਨ ਜਿਸ ਕਾਰਨ ਬੱਸ ਅੱਡੇ ਵਿਖੇ ਦਹਿਸ਼ਤ ਦਾ ਮਾਹੌਲ ਬਣ ਗਿਆ ਕਿੱਧਰੋਂ ਆਏ ਪਤਾ ਲੱਗੋ ਕੁਝ ਹਾਂਜੀ ਭਾਜੀ ਇਹ ਪਤਾ ਨਹੀਂ ਕਿੱਧਰੋਂ ਆਈ ਹੈ ਮੈਂ ਤਾਂ ਖਲੋਤਾ ਹੀ ਹੈ ਠੀਕ ਹੈ ਉਧਰ ਪਚੀਸਾ ਦੇਖ ਕੇ ਤਾਂ ਖਲੋਤਾ ਹੀ ਹੈ ਆ ਕੇ ਮਿਲਤਰ ਲੱਗਿਆ ਮੈਂ ਪਤਾ ਕਰਨਾ ਕਿ ਭੇ ਗਿਆ ਮੈਂ ਦੇਖਿਆ ਪਤਾ ਉੱਪਰ ਕੁਨੀ ਕੁਨੀ ਹੋ ਗਿਆ ਬਰਾਬਰਿੰਦੀ ਵਾਰਦਾਤ ਇਹਦਾ ਕੀ ਮਾਮਲਾ ਹੈ ਇਹ ਸਾਨੂੰ ਉਹਨੇ ਉਹਨਾਂ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਫਾਇਰਿੰਗ ਇਨਸੀਡੈਂਟ ਵਸਟੈਂਡ ਹੋਇਆ ਹੈ ਜਿਸ ਬੰਦੀ ਸੀ ਮੌਕੇ ਤੇ ਪਹੁੰਚ ਕੇ ਤਫਤੀਸ਼ ਆਪਣੀ ਸ਼ੁਰੂ ਕਰਤੀ ਹੈ ਤੇ ਜੋ ਜ਼ਖਮੀ ਨੂੰ ਆਪਣਾ ਫਰਸਟ ਏਡ ਲਈ ਹਸਪੀਟਲ ਐਡਮਿਟ ਕਰਵਾਇਆ ਗਿਆ ਹੈ ਕਿਸੇ ਤਰ੍ਹਾਂ ਦਾ ਜਾਣੀ ਹਾਂਜੀ ਕਿਰੀਆਂ ਦੂਰੀਆਂ ਚਲੇ ਜਾਂਦੀਆਂ ਨੇ ਅ ਫਿਲਹਾਲ ਤਾਂ ਸਾਨੂੰ ਸ਼ੇਖ ਖੋਲ ਉਥੋਂ ਮਿਲੇ ਨੇ ਠੀਕ ਹੈ ਬਾਕੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ ਜੋ ਮੈਂ ਇਨੀਸ਼ੀਅਲ ਸਟੇਜ ਤੇ ਕੁਝ ਵੀ ਨਹੀਂ ਕਹਿ ਸਕਦਾ ਗੋਲੀ ਚੱਲਣ ਦਾ ਕੋਈ ਕਾਰਨ ਪਤਾ ਲੱਗ ਅਜੇ ਕੁਝ ਵੀ ਨਹੀਂ ਕਹਿ ਸਕਦਾ ਇਨੀਸ਼ੀਅਲ ਸਟੇਜ ਹੈ ਅਸੀਂ ਆਪਣਾ ਬ੍ਰੀਫ ਕਰਦਾ ਹਾਂ ਹਾਂਜੀ ਹਾਂ ਸੀਸੀਟੀਵੀ ਵੀ ਘੰਗਾਰ ਕਿੰਨੇ ਅਨੁਸਾਰ ਗੋਲੀ ਲੱਗੀ ਹੈ ਜੀ ਇੱਕ ਇੱਕ ਵਿਅਕਤੀ ਨੂੰ ਲੱਗੀ ਹੈ ਸਰ ਇੱਕ ਦੁਕਾਨ ਹਾਲ ਤਾਂ ਇਹ ਜੇਰ ਇੱਕ ਦੁਕਾਨਦਾਰ ਨੂੰ ਵੀ ਲੱਗੀ ਗੋਲੀ ਵੀ ਅ ਉਸ ਬਾਰੇ ਨਹੀਂ ਇਹ ਜਾਣਕਾਰੀ ਇੱਕ ਨੂੰ ਪਤਾ ਲੱਗਾ ਸਾਨੂੰ ਇਹ ਕਿੰਨੀ ਦੀ ਉਮਰ ਦੀ ਜਿਹੜੀ ਗੋਲੀ ਲੱਗੀ ਫਿਲਹਾਲ ḍeare ਇਨੀਸ਼ੀਅਲ ਸਟੇਜ ਆ ਕੋਈ ਸਾਨੂੰ ਇਸ ਬਾਰੇ ਨਹੀਂ ਪਤਾ ਅਜੇ ਅਸੀਂ ਤਾਂ ਅੱਜ ਦੱਸਾਂਗੇ ਜਿਹੜੇ ਮਖਨ ਮਖਨ ਦਾ ਆਂਦਾ ਵਿਅਕਤੀ ਆ ਉਹਨੂੰ ਲੱਗੀ ਆ ਤੇ ਜਿਸ ਦੇ ਵੱਲੋਂ ਚਲਾਈ ਗਈ ਉਸ ਦੀ ਵੀ ਪਛਾਣ ਕਰ ਰਹੇ ਹਾਂ ਜੀ ਕਰ ਰਹੇ ਹਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਅੰਮ੍ਰਿਤਸਰ ਦੇ ਬਸ ਸਾਡੇ ਤੇ ਉਸ ਸਮੇਂ ਦਹਿਸ਼ਤ ਫੈਲ ਗਈ ਜਦੋਂ ਕੁਝ ਹਮਲਾਵਰਾਂ ਨੇ ਗੋਲੀਆਂ ਮਾਰ ਕੇ ਬਸ ਚੈਕਰ ਦਾ ਕਤਲ ਕਰ ਦਿੱਤਾ ਮ੍ਰਿਤਕ ਦੀ شناخت ਮੱਖਣ ਸਿੰਘ ਵਾਸੀ ਪਿੰਡ ਕਣਸ਼ਾਹਮਪੁਰ ਮਹਿਤਾ ਵਜੋ ਹੋਈ ਹੈ ਇਹ ਵਾਰਦਾਤ ਅੱਜ ਸਵੇਰੇ 10 ਵਜੇ ਦੇ ਕਰੀਬ ਉਸ ਸਮੇਂ ਵਾਪਰੀ ਜਦੋਂ ਤਿੰਨ ਹਮਲਾਵਰਾਂ ਨੇ ਆਉਂਦੇ ਸਾਰ ਹੀ ਬਸ ਚੈੱਕ ਕਰ ਮੱਖਣ ਸਿੰਘ ਤੇ ਅੰਨੇਵਾ ਗੋਲੀਆਂ ਚਲਾ ਦਿੱਤੀਆਂ ਵਾਰਦਾਤ ਮੌਕੇ ਘਟਨਾ ਸਥਾਨ ਤੇ ਮੌਜੂਦ ਸੂਤਰਾਂ ਨੇ ਦੱਸਿਆ ਕਿ ਇੱਥੇ ਲਗਭਗ ਅੱਧੀ ਦਰਜਨ ਤੋਂ ਵਧੇਰੇ ਗੋਲੀਆਂ ਚੱਲੀਆਂ ਹਨ ਜਿਸ ਕਾਰਨ ਬੱਸ ਅੱਡੇ ਵਿਖੇ ਦਹਿਸ਼ਤ ਦਾ ਮਾਹੌਲ ਬਣ ਗਿਆ ਕਿੱਧਰੋਂ ਆਏ ਪਤਾ ਲੱਗੋ ਕੁਝ ਹਾਂਜੀ ਭਾਜੀ ਇਹ ਪਤਾ ਨਹੀਂ ਕਿੱਧਰੋਂ ਆਈ ਹੈ ਮੈਂ ਤਾਂ ਖਲੋਤਾ ਹੀ ਹੈ ਠੀਕ ਹੈ ਉਧਰ ਪੁਲਿਸਾਂ ਦੇ ਕੇ ਖਲੋਤਾ ਹੀ ਹੈ ਆ ਕੇ ਮਿਲਤਰ ਲੱਗਿਆ ਮੈਂ ਪਤਾ ਕਰਨਾ ਕਿ ਭੇ ਗਿਆ ਮੈਂ ਦੇਖਿਆ ਪਤਾ ਉੱਪਰ ਕੁਨੀ ਕੁਨੀ ਹੋ ਗਿਆ ਬਰਾਬਰਿੰਦੀ ਵਾਰਦਾਤ ਇਹਦਾ ਕੀ ਮਾਮਲਾ ਹੈ ਇਹ ਸਾਨੂੰ ਉਹਨੇ ਉਹਨਾਂ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਫਾਇਰਿੰਗ ਇਨਸੀਡੈਂਟ ਬੱਸ ਸਟੈਂਡ ਹੋਇਆ ਹੈ ਜਿਸ ਬੰਦੀ ਸੀ ਮੌਕੇ ਤੇ ਪਹੁੰਚ ਕੇ ਤਫ਼ਤੀਸ਼ ਆਪਣੀ ਸ਼ੁਰੂ ਕਰਤੀ ਹੈ ਤੇ ਜੋ जख्मी ਨੂੰ ਆਪਣਾ ਫਰਸਟ ਸਟੇਟਲੀ ਹਸਪੀਟਲ ਐਡਮਿਟ ਕਰਵਾਇਆ ਗਿਆ ਹੈ ਇਸੇ ਤਰ੍ਹਾਂ ਇਹ ਜਾਣੀ ਹਾਂਜੀ ਕਿਹਨਾਂ ਦੂਰੀਆਂ ਚ ਲੱਗੀਆਂ ਜੀ ਅ ਫਿਲਹਾਲ ਤਾਂ ਸਾਨੂੰ ਸ਼ੇਖ ਖੋਲ ਉਥੋਂ ਮਿਲੇ ਨੇ ਠੀਕ ਹੈ ਬਾਕੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ ਜੋ ਮੈਂ ਇਨੀਸ਼ੀਅਲ ਸਟੇਜ ਤੇ ਕੁਝ ਵੀ ਨਹੀਂ ਕਹਿ ਸਕਦਾ ਗੋਲੀ ਚੱਲਣ ਦਾ ਕੋਈ ਕਾਰਨ ਪਤਾ ਲੱਗਿਆ ਅਜੇ ਕੁਝ ਵੀ ਨਹੀਂ ਕਹਿ ਸਕਦਾ ਇਨੀਸ਼ੀਅਲ ਸਟੇਜ ਹੈ ਅਸੀਂ ਆਪਣਾ ਬ੍ਰੀਫ ਕਰਦਾ ਹਾਂ ਹਾਂਜੀ ਆਈ ਸੀ ਸੀ ਟੀ ਵੀ ਕੰਗਾਰ ਕਿੰਨੇ ਅਨੁਸਾਰ ਗੋਲੀ ਲੱਗੀ ਹੈ ਜੀ ਇੱਕ ਇੱਕ ਵਿਅਕਤੀ ਨੂੰ ਲੱਗੀ ਹੈ ਸਰ ਇੱਕ ਦੁਕਾਨ ਵਾਲਾ ਹਾਲ ਇੱਕ ਦੁਕਾਨਦਾਰ ਨੂੰ ਵੀ ਲੱਗੀ ਗੋਲੀ ਵੀ ਅ ਉਸ ਬਾਰੇ ਨਹੀਂ ਇਹ ਜਾਣਕਾਰੀ ਇੱਕ ਨੂੰ ਪਤਾ ਲੱਗਾ ਸਾਨੂੰ ਕਿੰਨੀ ਕੁ ਉਮਰ ਦੀ ਗੋਲੀ ਲੱਗੀ ਫਿਲਹਾਲ ḍear initial stage ਆ ਕੋਈ ਸਾਨੂੰ ਇਸ ਬਾਰੇ ਨਹੀਂ ਪਤਾ ਅਜੇ ਅਸੀਂ ਤਾਂ ਅੱਜ ਦੱਸਾਂਗੇ ਜਿਹਦੇ ਮਖਨ ਮਖਨ ਦਾ ਆਂਦਾ ਵਿਅਕਤੀ ਆ ਉਹਨੂੰ ਲੱਗੀ ਹੈ ਤੇ ਜਿਸ ਦੇ ਵੱਲੋਂ ਚਲਾਈ ਗਈ ਉਸ ਦੀ ਵੀ ਪਛਾਣ ਕਰ ਰਹੇ ਹਾਂ ਜੀ ਕਰ ਰਹੇ ਹਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ